ਪਿੰਡ ਠੁਆਣਾ ਦੇ ਕਰੀਬ ਲੰਘਦਾ ਬਰਸਾਤੀ ਪਾਣੀ ਵਾਲਾ ਚੋਅ, ਜਿਸ ਵਿੱਚ ਲਗਭਗ ਆਸ-ਪਾਸ ਦੇ ਦਰਜਨ ਤੋਂ ਵੱਧ ਪਿੰਡਾਂ ਦੇ ਖੇਤਾਂ ਦਾ ਪਾਣੀ ਤੇ ਪਿੱਛਿਓਂ ਹੋਰ ਆਉਂਦਾ ਬੇਹਿਸਾਬਾਨ ਪਾਣੀ ਪੈਂਦਾ ਹੈ, ਜਿਸ ਦੀ ਪੂਰੀ ਸਫਾਈ ਨਾ ਹੋਣ ਕਰਕੇ ਬਰਸਾਤ ਦੇ ਮੌਸਮ ਵਿੱਚ ਇਹ ਚੋਅ ਦੇ ਕਿਨਾਰੇ ਟੁੱਟ ਜਾਣ ਨਾਲ ਜਿੱਥੇ ਪਿੰਡ ਠੁਆਣਾ, ਟਾਂਡਾ, ਚੱਜ, ਬਹਿਬਲਪੁਰ, ਠੀਡਾ, ਕੋਟ ਫਤੂਹੀ, ਪੰਡੋਰੀ ਲੱਦਾ ਸਿੰਘ, ਮੰਨਣਹਾਨਾ, ਕੋਟਲਾ ਆਦਿ ਦਰਜਨ ਤੋਂ ਵੱਧ ਪਿੰਡਾਂ ਨੂੰ ਇਸ ਪਾਣੀ ਦੀ ਬੇਹਿਸਾਬੀ ਮਾਰ ਝੱਲਣੀ ਪੈਂਦੀ ਹੈ। ਉੱਥੇ ਕੋਟ ਫਤੂਹੀ ਬਿਜਲੀ ਘਰ ਨੀਵਾਂ ਹੋਣ ਕਰਕੇ ਇਸ ਚੋਅ ਦਾ ਪਾਣੀ ਉਸ ਵਿੱਚ ਭਰ ਜਾਣ ਕਰਕੇ ਇਲਾਕੇ ਵਿੱਚ ਬਿਜਲੀ ਸਪਲਾਈ ਪੂਰੀ ਤਰ੍ਹਾਂ ਠੱਪ ਹੋ ਜਾਂਦੀ ਹੈ। ਇਹ ਚੋਅ ਜੋ ਮੁੱਖ ਮਾਹਿਲਪੁਰ ਬਹਿਰਾਮ ਸੜਕ ਉੱਪਰ ਪੈਂਦੇ ਪੁਲ ਦੇ ਕੋਲ ਇਸ ਚੋਅ ਵਿੱਚ ਬੇਹਿਸਾਬਾਨ ਝਾੜ ਫੂਸ, ਸਰਕੰਡਾ ਆਦਿ ਖੜ੍ਹਾ ਹੈ, ਜੋ ਪਿੱਛਿਓਂ ਆ ਰਹੇ ਬੇਹਿਸਾਬੇ ਪਾਣੀ ਨੂੰ ਅੱਗੇ ਵੱਲ ਨੂੰ ਨਾ ਜਾਣ ਦੇਣ ਕਾਰਨ ਇਹ ਪਾਣੀ ਹਰ ਸਾਲ ਇਸ ਪੁਲ ਦੇ ਪਿੱਛਿਓਂ ਆ ਟੁੱਟਦਾ ਹੈ। ਪਰ ਇਸ ਸਬੰਧ ਵਿੱਚ ਚੋਅ ਟੁੱਟਣ ਸਮੇਂ ਦੌਰਾਨ ਸਬੰਧਿਤ ਵਿਭਾਗ ਤੇ ਜ਼ਿਲ੍ਹੇ ਦੇ ਉੱਚ ਅਧਿਕਾਰੀ ਤੇ ਰਾਜਨੀਤਿਕ ਆਗੂ ਆ ਕੇ ਵੱਡੇ ਵੱਡੇ ਆਦੇਸ਼ ਦੇ ਚਲੇ ਜਾਂਦੇ ਹਨ, ਪਰ ਸਾਲ ਭਰ ਫਿਰ ਇਸ ਬਰਸਾਤੀ ਚੋਅ ਵੱਲ ਕੋਈ ਨਹੀਂ ਵੇਖਦਾ। ਹੁਣ ਇਸ ਵਾਰ ਪੰਜਾਬ ਸਰਕਾਰ ਚੋਆਂ ਦੀ ਸਫਾਈ ਸਬੰਧੀ ਮੀਟਿੰਗਾਂ ਕਰ ਰਹੀ ਹੈ। ਉੱਥੇ ਇਸ ਵਾਰ ਬਰਸਾਤ ਦੇ ਇਹਨਾਂ ਦਿਨਾਂ ਵਿੱਚ ਇਸ ਚੋਅ ਦੀ ਸਫਾਈ ਨਾ ਹੋਣ ਕਰਕੇ ਇਸ ਇਲਾਕੇ ਵਿੱਚ ਇਹ ਬਰਸਾਤੀ ਚੋਅ ਫਿਰ ਭਾਰੀ ਤਬਾਹੀ ਮਚਾ ਸਕਦਾ ਹੈ। ਇਲਾਕੇ ਦੀਆਂ ਪ੍ਰਮੁੱਖ ਸ਼ਖਸੀਅਤਾਂ ਨੇ ਪਿੰਡ ਠੁਆਣਾ ਦੀ ਪੰਚਾਇਤ, ਸਬੰਧਿਤ ਵਿਭਾਗ ਦੇ ਉੱਚ ਅਧਿਕਾਰੀਆਂ ਤੋਂ ਇਸ ਚੋਅ ਦੀ ਜਲਦੀ ਤੋਂ ਜਲਦੀ ਸਫਾਈ ਕਰਵਾਉਣ ਦੀ ਮੰਗ ਕੀਤੀ ਹੈ।